ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ ਜਿੱਥੇ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਭੰਡਾਰੀ ਪੁਲ ਉੱਪਰ ਗਲਤ ਢੰਗ ਨਾਲ ਪਾਰਕ ਕੀਤੀਆਂ ਗੱਡੀਆਂ ਟ੍ਰੈਫਿਕ ਜਾਮ ਦਾ ਕਾਰਨ ਬਣਦੀਆਂ ਵੇਖੀਆਂ ਗਈਆਂ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਪਰ ਕੁਝ ਲੋਕ ਅਜੇ ਵੀ ਗਲਤ ਢੰਗ ਨਾਲ ਪਾਰਕਿੰਗ ਕਰ ਰਹੇ ਹਨ ਅਤੇ ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਹਨ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਹੀ ਗੱਡੀ ਪਾਰਕ ਕਰਨ। ਜੇਕਰ ਸੜਕ ਉੱਪਰ ਗੱਡੀ ਪਾਰਕ ਕੀਤੀ ਜਾਂਦੀ ਹੈ ਤਾਂ ਉਸ ਦਾ ਚਲਾਨ ਕੀਤਾ ਜਾਵੇਗਾ।
ਅਸੀਂ ਇਸ ਟਾਈਮ ਭੰਡਾਰੀ ਪੁਲ ਤੇ ਖੜੇ ਹਾਂ, ਜਿੱਥੇ ਕਿ ਅਸੀਂ ਇੱਥੇ ਮੁਲਾਜ਼ਮ ਦੇ ਨਾਲ ਗੱਲ ਕਰਾਂਗੇ ਤੇ ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰਾਂਗੇ ਕਿ ਇਹ ਫਾਲਤੂ ਚ ਗੱਡੀਆਂ ਸਾਈਡ ਤੇ ਕਿਉਂ ਖੜੀਆਂ ਹਨ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇੱਥੇ ਜੀ ਰੋਂਗ ਸਾਈਡ ਤੇ ਗੱਡੀਆਂ ਜਿਹੜੀਆਂ ਜਾਣੀਆਂ, ਉਹਨਾਂ ਨੂੰ ਆਪਾਂ ਡੱਕਣਾ ਹੁੰਦਾ, ਉਹਨਾਂ ਦਾ ਮੌਕੇ ਤੇ ਚਲਾਨ ਕਰਨਾ ਪੈਂਦਾ।
ਪਰ ਉਹ ਜਿਸ ਤਰ੍ਹਾਂ ਉਹ ਖੜੀ ਗੱਡੀ ਪੁਲ ਦੇ ਉੱਪਰ ਹੀ ਖੜੀ ਹੈ ਉਹਦੇ।
ਜਿਸ ਤਰ੍ਹਾਂ ਲ- ਅ, ਜਿਹੜੀ ਗੱਡੀ ਹੈ ਬਿਲਕੁਲ ਪੁਲ ਤੇ ਹੀ ਖੜੀ ਹੈ, ਸੈਂਟਰ ਆਫ ਹੈ, ਇਹ ਵੀ ਜਾਮ ਦਾ ਸਾਡਾ ਕਾਰਨ ਹੋ ਸਕਦਾ ਹੈ। ਤੇ ਤੇ ਦੱਸੋ ਇਸ ਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਕਿਹਾ ਨਹੀਂ ਇਹਨਾਂ ਨੂੰ ਹਟਾਉਣ ਲਈ ਗੱਡੀ?
ਕਿਹਾ ਜੀ ਕਿਹਾ, ਉਹਨਾਂ ਇੱਕ ਦੋ ਦੇ ਚਲਾਨ ਵੀ ਕੀਤੇ ਆ।
ਹਾਂਜੀ, ਮਤਲਬ ਕਿ ਚਲਾਨ ਕੱਟਣ ਦੇ ਬਾਵਜੂਦ ਉਹ ਹਟੇ ਨਹੀਂ ਹੈ?
ਹਾਂ, ਚਲਾਨ ਉਹਨਾਂ ਦਾ ਕਰਕੇ ਉਹਨਾਂ ਨੂੰ ਪਰਚੀ ਦੇ ਕੇ ਆਏ ਆ, ਸਲਿੱਪ ਦਿੱਤੀ ਹੈ। ਜਿਹੜੀ ਰੋਂਗ ਸਾਈਡ ਲਾਊਗਾ ਉਹਦਾ ਚਲਾਨ ਕਰ ਦੇਈਦਾ।
ਇਹ ਜਿਹੜੀ ਦਿਨੋਂ ਦਿਨ ਇੰਨਾ ਜਾਮ ਲੱਗਦਾ ਨੇ, ਟ੍ਰੈਫਿਕ ਹੁੰਦਾ, ਇਹਦੇ ਬਾਰੇ ਇਹਨਾਂ ਨੂੰ ਇਸ ਜਾਮ ਨੂੰ ਕਲੀਅਰ ਕਰਨ ਵਾਸਤੇ ਤੁਸੀਂ ਕੀ ਕਹਿੰਦੇ ਹੋ, ਕਰਦੇ ਹੋ?
ਨਹੀਂ, ਅਸੀਂ ਤੇ ਡਿਊਟੀ ਪੂਰੀ ਕਰਦੇ ਹਾਂ, ਚਲਾਨ ਪੰਦਰਾਂ ਵੀਹ ਰੋਜ਼ ਕਰ ਦਿੰਦੇ ਹਾਂ।
ਅਸੀਂ ਤੁਹਾਡੀ ਡਿਊਟੀ ਉੱਪਰ ਸ਼ੱਕ ਨਹੀਂ ਕਰਦੇ, ਪਰ ਲੇਕਿਨ ਇਹ ਜਾਮ ਬਾਰੇ ਕੀ?
ਜਾਮ ਪਰ ਇਹ ਕੁਦਰਤੀ ਗੱਲ ਹੈ ਜੀ, ਜਾਮ ਤਾਂ ਹੁਣ ਗੱਡੀਆਂ ਡੇਲੀ ਤੋਂ ਡੇਲੀ ਨਵੀਆਂ ਆਈ ਜਾਂਦੀਆਂ, ਜਾਮ ਤਾਂ ਥੋੜਾ ਬਹੁਤਾ ਲੱਗ ਜਾਂਦਾ।
Fastway ਦੀ ਟੀਮ ਵੱਲੋਂ ਅੱਜ ਤੁਹਾਡੇ ਨਾਲ ਭੰਡਾਰੀ ਪੁਲ ਤੇ ਖੜੀਆਂ ਹੋਈਆਂ ਵਾਈਟ ਲਾਈਨ ਤੋਂ ਵੀ ਬਾਹਰ ਗੱਡੀਆਂ ਦੀ ਤਸਵੀਰ ਸਾਂਝੀ ਕੀਤੀ ਗਈ ਹੈ ਅਤੇ ਇੱਥੋਂ ਦੇ ਮੁਲਾਜ਼ਮ ਦੇ ਨਾਲ ਵੀ ਗੱਲ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਚਲਾਨ ਕਰਦੇ ਹਾਂ ਜਿਹੜੀਆਂ ਗੱਡੀਆਂ ਰੋਂਗ ਸਾਈਡ ਤੇ ਖੜੀਆਂ ਹੁੰਦੀਆਂ ਹਨ ਜਾਂ ਵਾਈਟ ਲਾਈਨ ਤੋਂ ਬਾਹਰ ਹੁੰਦੀਆਂ ਹਨ, ਪਰ ਲੋਕੀ ਜਿਹੜੇ ਨੇ ਉਹ ਸਾਡੇ ਚਲਾਨ ਨੂੰ ਵੀ ਕੁਝ ਨਹੀਂ ਸਮਝਦੇ ਹੈ। ਤੇ ਫਿਰ ਇਸ ਬਾਬਤ 'ਚ ਤੁਸੀਂ ਅਸੀਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਾਂਗੇ ਕਿ ਟ੍ਰੈਫਿਕ ਰੂਲਸ ਤੇ ਨਿਯਮਾਂ ਦਾ ਪਾਲਨ ਕਰੋ ਜਿੰਨੇ ਤੋਂ ਜਿੰਨੇ ਹੋ ਸਕੇ, ਤੇ ਪੁਲਿਸ ਵਾਲਿਆਂ ਦਾ ਵੀ ਇਹੀ ਕਵਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਕਰਨ ਅਗਰ ਉਹ ਚਲਾਨ ਕੱਟਣ ਦੇ ਬਾਵਜੂਦ ਵੀ ਜਨਤਾ ਨਹੀਂ ਮੰਨਦੀ ਹੈ। ਤੇ ਇਸ ਦੇ ਨਾਲ ਹੀ ਜ਼ਿਆਦਾ ਗੱਲ ਨੂੰ ਖਿ- ਨਾ ਖਿੱਚਦਿਆਂ ਹੋਇਆਂ ਮੈਂ ਤੁਹਾਡੇ ਤੋਂ ਅਲਵਿਦਾ ਲੈਂਦੀ ਹਾਂ ਅਤੇ ਮਿਲਦੀ ਰਵਾਂਗੀ ਤੁਹਾਡੇ ਨਾਲ ਇੱਕ ਨਵੀਂ ਤੋਂ ਨਵੀਂ ਸਟੋਰੀ ਦੇ ਨਾਲ।